ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਅਮਰੀਕਾ ਤੋਂ ਇੱਕ ਸੱਜਣ ਨੇ ਫੋਨ ਕੀਤਾ। ਉਹ ਕਹਿੰਦਾ, ਵੈਸੇ ਮੈਨੂੰ ਹੁਣ ਪੁਲਿਸ ਦਾ ਟਰੌਟ ਜਾਂ ਪੁਲਿਸ ਦਾ ਕੈਟ ਕਹਿੰਦੇ ਆ, ਤੇ ਪਹਿਲਾਂ ਉਹ ਖਾੜਕੂਵਾਦ ਵਿੱਚ ਵੀ ਰਿਹਾ। ਮੈਨੂੰ ਨਾਂ ਉਹਨੇ ਜਿਹੜਾ ਦੱਸਿਆ, ਉਹ ਗੁਰਜਿੰਦਰ ਕਰਕੇ ਸੀ। ਤੇ ਹੁਣ ਕਹਿੰਦਾ ਮੈਨੂੰ ਗਿੰਦੀ ਗਿੰਦੀ ਕਹਿੰਦੇ ਆ। ਹੁਣ ਉਹਨੇ ਸ਼ਾਇਦ ਆਪਣਾ ਨਾਂ ਤੇ ਐਡਰੈਸ ਚੇਂਜ ਕੀਤਾ ਹੋਇਆ। ਤੇ ਉਹਨੇ ਜਿਹੜੀ ਗੱਲ ਮੈਨੂੰ ਦੱਸੀ ਹੈ, ਉਹ ਕਹਿੰਦਾ ਤੁਸੀਂ ਚਮਕੀਲੇ ਤੇ ਇੱਕ ਵੀਡੀਓ ਪਾਈ ਸੀ। ਮੈਂ ਕਿਹਾ ਹਾਂ। ਉਹ ਕਹਿੰਦਾ ਲਵਸ਼ਿੰਦਰ ਡੱਲੇਵਾਲ ਨੇ ਕਹਿੰਦਾ ਮੈਨੂੰ ਖੁਦ ਕਿਹਾ ਸੀ, ਜਿਹੜਾ ਇੰਗਲੈਂਡ ਵਿੱਚ ਰਹਿੰਦਾ ਹੈ, ਕਿ ਚਮਕੀਲੇ ਨੂੰ ਮਾਰਨ ਦੀ ਜਿਹੜੀ ਸੁਪਾਰੀ ਹੈ, ਯਾਨੀ ਕਿ ਚਮਕੀਲੇ ਨੂੰ ਮਾਰਨ ਵਾਸਤੇ ਜਿਹੜੇ ਪੈਸੇ ਦਿੱਤੇ ਸੀ, ਉਹ 60-60 ਹਜ਼ਾਰ ਰੁਪਈਆ ਸੁਰਿੰਦਰ ਸ਼ਿੰਦੇ ਨੇ ਤੇ ਕੁਲਦੀਪ ਮਾਣਕ ਨੇ ਦਿੱਤੇ ਸੀ। ਉਹ ਦੋਨੇ ਇਸ ਦੁਨੀਆ ਵਿੱਚ ਨਹੀਂ ਹੈਗੇ ਵੈਸੇ। ਵੈਸੇ ਇਹ ਕਨਸੋ ਪਹਿਲਾਂ ਵੀ ਹੈਗੀ ਸੀ, ਲੋਕ ਕਿਆਸਰਾਈਆਂ ਲਾਉਂਦੇ ਸੀ, ਲੋਕ ਕੁਝ ਨਾ ਕੁਝ ਇਹ ਗੱਲਾਂ ਬਾਤਾਂ ਕਰਦੇ ਸੀ। ਚਲੋ, ਉਹ ਤਾਂ ਹੁਣ ਦੁਨੀਆ ਵਿੱਚ ਨਹੀਂ ਰਹੇ ਤੇ ਨਾ ਹੀ ਕਦੇ ਮੈਂ ਉਹਨਾਂ ਕੋਈ ਅਖਾੜਾ ਜਾਂ ਕੋਈ ਹੋਰ ਉਹਨਾਂ ਨਾਲ ਕਿਤੇ ਗੱਲਬਾਤ ਹੋਈ, ਜਿੱਦਾਂ ਉਹ ਪਹਿਲਾਂ ਹੈਗੇ ਸੀ। ਪਰ ਜਿਹੜੀ ਆ ਲਵਸ਼ਿੰਦਰ ਡੱਲੇਵਾਲ ਦੀ ਕਰਤੂਤ, ਉਹ ਅਮਰੀਕਾ ਦੇ ਮੈਨੂੰ ਸੱਜਣ ਨੇ ਦੱਸੀ ਹੈ। ਉਹ ਕਹਿੰਦਾ ਲਵਸ਼ਿੰਦਰ ਡੱਲੇਵਾਲ ਦੇ ਰਾਹੀਂ ਦੀਪਾ ਹੇਰਾਂ ਵਾਲੇ ਨੂੰ ਇਹ ਪੈਸੇ ਮਿਲੇ ਸੀ। ਕੁਝ ਹਿੱਸਾ ਇਹਨੂੰ ਲਵਸ਼ਿੰਦਰ ਡੱਲੇਵਾਲ ਨੂੰ ਵੀ ਮਿਲਿਆ ਸੀ, ਜਿਹੜਾ ਇੰਗਲੈਂਡ ਵਿੱਚ ਬੈਠਾ ਲੁਕਿਆ ਹੋਇਆ। ਜਾਣੀ ਕਿ ਕਹਿੰਦਾ ਆਪਣੀ ਜ਼ਬਾਨ ਤੋਂ ਆਪਣੇ ਮੂੰਹੋਂ ਕਿਹਾ ਕਿ ਚਮਕੀਲੇ ਨੂੰ ਮਰਵਾਉਣ ਵਾਸਤੇ ਦੋ ਕਲਾਕਾਰਾਂ ਦਾ ਹੱਥ ਸੀ, ਕੁਲਦੀਪ ਮਾਣਕ ਤੇ ਸੁਰਿੰਦਰ ਸ਼ਿੰਦੇ ਦਾ। ਦੇਖੋ ਇਹਨਾਂ ਦੀ ਹਰਾਮਖੋਰੀ। ਮਤਲਬ ਇੱਥੇ ਸਾਫ਼ ਲੋਕਾਂ ਦੀ ਸਮਝ ਵਿੱਚ ਆ ਜਾਂਦਾ ਹੈ ਕਿ ਇਹਨਾਂ ਲੋਕਾਂ ਨੇ ਚਮਕੀਲੇ ਨੂੰ ਲੱਚਰ ਗਾਉਣ ਵਾਸਤੇ ਨਹੀਂ ਮਾਰਿਆ, ਲੱਚਰ ਗਾਉਣ ਦਾ ਕੋਈ ਮਸਲਾ ਨਹੀਂ ਸੀ, ਯਾਨੀ ਕਿ ਉਹਦੀ ਚੜ੍ਹਤ ਇੰਨੀ ਸੀ ਤੇ ਇਹਨਾਂ ਕਲਾਕਾਰਾਂ ਨੇ ਮਰਵਾਇਆ। ਔਰ ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਅਸੀਂ ਖਾੜਕੂ ਆਂ, ਅਸੀਂ ਖਾਲਿਸਤਾਨ ਬਣਾਉਣਾ ਹੈ, ਅਸੀਂ ਕੌਮ ਦੀ ਗੱਲ ਕਰਦੇ ਹਾਂ, ਤੇ ਉਹਨਾਂ ਕਤੀੜਾਂ ਨੇ ਚਮਕੀਲੇ ਨੂੰ ਮਾਰਿਆ। ਮਾਰਦਾ ਤਾਂ ਤੁਹਾਨੂੰ ਪਤਾ ਹੀ ਹੈ ਕਿ ਦੀਪਾ ਹੇਰਾਂ ਵਾਲਾ ਜਿਹੜਾ ਸਿਰੇ ਦਾ ਲਫੈਂਡ ਜਿਹਨੂੰ ਕਹਿੰਦੇ ਆ, ਉਹ ਸੀਗਾ, ਬਲਾਤਕਾਰੀ ਸੀਗਾ, ਉਹਨੇ ਮਾਰਿਆ। ਪਰ ਆਹ ਲਵਸ਼ਿੰਦਰ ਡੱਲੇਵਾਲ ਦੀ ਜਿਹੜੀ ਨਵੀਂ ਕਰਤੂਤ ਸਾਹਮਣੇ ਆਈ ਹੈ, ਤੁਸੀਂ ਅੰਦਾਜ਼ਾ ਲਾਓ ਵੀ ਇਹੋ ਜਿਹੇ ਹਰਾਮਖੋਰਾਂ ਨੇ ਹੋਰ ਕਿੰਨੇ ਗਲਤ ਕੰਮ ਕੀਤੇ ਹੋਣਗੇ, ਜਿਨ੍ਹਾਂ ਨੇ ਉਸ ਵਕਤ ਦੇ ਮਸ਼ਹੂਰ ਸਿੰਗਰ ਚਮਕੀਲੇ ਨੂੰ ਮਰਵਾਇਆ। ਔਰ ਕਿਹਦੇ ਕਹਿਣ ਤੇ ਮਰਵਾਇਆ? ਉਹ ਦੋ ਕਲਾਕਾਰ ਤੁਹਾਡੇ ਸਾਹਮਣੇ ਆ ਗਏ। ਤੇ ਇਹਨਾਂ ਲਵਸ਼ਿੰਦਰ ਡੱਲੇਵਾਲ ਵਰਗਿਆਂ ਨੇ ਜਾਂ ਦੀਪਾ ਹੇਰਾਂ ਵਰਗੀਆਂ ਕਤੀੜਾਂ ਨੇ ਹੋਰ ਕਿੰਨਿਆਂ ਦਾ ਕਤਲ ਕੀਤਾ ਹੋਣਾ ਕੁਝ ਪੈਸਿਆਂ ਦੀ ਖਾਤਰ, ਇਹ ਅੰਦਾਜ਼ਾ ਲਾਉਣਾ ਬਹੁਤ ਮੁਸ਼ਕਲ ਹੈ। ਤੇ ਜਦੋਂ ਮੈਂ ਇਹੋ ਜਿਹੀ ਕੋਈ ਵੀਡੀਓ ਪਾਉਣਾ, ਫਿਰ ਇਹ ਹਰਾਮਖੋਰ ਧਮਕੀਆਂ ਦੇਣਗੇ, ਅਸੀਂ ਤੇਰੇ ਤੇ ਮਾਨਹਾਨੀ ਦਾ ਕੇਸ ਕਰਾਂਗੇ, ਤੈਨੂੰ ਅਦਾਲਤ ਵਿੱਚ ਲੈ ਕੇ ਜਾਵਾਂਗੇ, ਫਲਾਨਾ ਕਰਾਂਗੇ, ਢਿਮਕਾ ਕਰਾਂਗੇ। ਤੇ ਮੈਂ ਸ਼ਰੇਆਮ ਇਹ ਗੱਲ ਕਹੀ ਹੈ, ਜਿੱਥੇ ਮਰਜ਼ੀ ਜਾਓ, ਅਸੀਂ ਬੇਬਾਕ ਬੋਲਣਾ ਹੈ। ਜਿਹੜੀਆਂ ਤੁਸੀਂ ਕਰਤੂਤਾਂ ਕੀਤੀਆਂ ਨੇ, ਉਹ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ ਮੇਰਾ ਇੱਕ ਬਹੁਤ ਵੱਡਾ ਫਰਜ਼ ਹੈ। ਜਿੰਨਾ ਚਿਰ ਮੈਂ ਜੀਣਾ ਹੈ, ਜਿੰਨਾ ਚਿਰ ਮੇਰੀ ਜ਼ਿੰਦਗੀ ਹੈ ਇਹ ਧਰਤੀ ਤੇ, ਓਨਾ ਚਿਰ ਬੇਬਾਕ ਬੋਲਾਂਗੇ, ਜਿੱਥੇ ਜ਼ੋਰ ਲਾਉਣਾ ਲਾਓ। ਤੇ ਜਿਹੜੀ ਇਹ ਕਰਤੂਤ ਦੱਸੀ ਹੈ ਨਾ, ਹੁਣ ਸੁਰਿੰਦਰ ਸਿੰਦੇ ਨੇ ਜਾਂ ਕੁਲਦੀਪ ਮਾਣਕ ਨੇ 60-60 ਹਜ਼ਾਰ ਰੁਪਇਆ ਦਿੱਤਾ ਹੈ ਜਾਂ ਨਹੀਂ, ਇਹਦੇ ਨਾਲ ਮੇਰਾ ਕੋਈ ਮਤਲਬ ਨਹੀਂ। ਕਈ ਵਾਰੀ ਕੋਈ ਬੰਦਾ ਤੜਫੇ, ਪਰ ਜਿਹੜੀ ਲਵਸ਼ਿੰਦਰ ਡੱਲੇਵਾਲ ਨੇ ਗੱਲ ਕਹੀ ਹੈ, ਇਹਦੇ ਤੇ ਮੈਨੂੰ ਪੂਰਾ ਯਕੀਨ ਹੈ ਕਿ ਇਦਾਂ ਹੀ ਹੋਇਆ, ਕਿਉਂਕਿ ਇਹ ਹਰਾਮਖੋਰ ਪੈਸੇ ਦੀ ਖਾਤਰ ਕੁਝ ਵੀ ਕਰ ਸਕਦੇ ਸੀ। ਇਹਨਾਂ ਨੇ ਬਹੁਤ ਕੁਝ ਉਸ ਵਕਤ ਪੈਸੇ ਦੀ ਖਾਤਰ ਕੀਤਾ ਹੈ। ਆਹ ਸੀ ਅੱਤਵਾਦੀਆਂ ਦੀ ਕਰਤੂਤ, ਜਿਹੜੇ ਕਹਿੰਦੇ ਸੀ ਅਸੀਂ ਪੰਜਾਬ ਨੂੰ ਆਜ਼ਾਦ ਕਰਵਾਵਾਂਗੇ, ਸਿੱਖ ਹੋਣ ਦੇ ਨਾਂ ਤੇ, ਕੌਮ ਦੇ ਨਾਂ ਤੇ ਜਿਹੜਾ ਗੰਦ ਇਹਨਾਂ ਨੇ ਪਾਇਆ, ਗੁੰਡਾਗਰਦੀ ਕੀਤੀ, ਤਾਂ ਸ਼ਰੇਆਮ ਇਹ ਲੋਕਾਂ ਦੇ ਸਾਹਮਣੇ ਹੁਣ ਆਉਣਾ ਸ਼ੁਰੂ ਹੋ ਗਿਆ। ਇਹ ਬੇਨਤੀ ਪ੍ਰਵਾਨ ਕਰਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਕਿ ਜਿਹੜੀ ਇਹਨਾਂ ਲੋਕਾਂ ਨੇ ਕਰਤੂਤ ਕੀਤੀ ਹੈ, ਉਹ ਇੱਕ ਬਹੁਤ ਵੱਡੇ ਕਲਾਕਾਰ ਨੂੰ ਉਸ ਵਕਤ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰਿਆ। ਤੇ ਮੈਂ ਕਹਿੰਦਾ, ਐਦੂੰ ਘਟੀਆ ਕਰਤੂਤ ਕੋਈ ਹੋ ਨਹੀਂ ਸਕਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।